ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਠੀਕ ਠਾਕ ਹੋ? ਤੇ ਅੱਜ ਤੁਹਾਨੂੰ ਟੌਪ ਦੇ ਕਬੂਤਰ ਦਿਖਾਉਣੇ ਆ ਤੇ ਲੈਜੈਂਡ ਬੜੇ ਪਲੇਅਰ ਸਰਦਾਰ ਕਾਕਾ ਨਵਾਂ ਕਿਲ੍ਹਾ, ਉਹਨਾਂ ਦੇ ਕਬੂਤਰ ਜਿਹੜੇ ਜਮਾਂ ਪਿਓਰ ਡੱਬੇ ਡੁੱਬੇ ਜਿਹੜੇ ਉਹਨਾਂ ਦੇ ਮਸ਼ਹੂਰ ਹੋਏ ਆ, ਦੂਜੇ ਸਾਰੇ ਦਿਖਾਵਾਂਗੇ। ਅੱਜ ਆਪਾਂ ਪਹੁੰਚੇ ਸੀਗੇ ਬਾਈ ਸਰਦਾਰ ਜਗਰਾਜ ਸਿੰਘ ਬਰਾੜ, ਪਿੰਡ ਫੇਰੋਕੇ, ਤੇ ਆਹ ਉਹਨਾਂ ਦੇ ਬੱਚੇ ਆ ਬਾਈ, ਐਤਕੀ ਦੇ ਕਢਾਏ ਆ। ਕੁਛ ਕੁ ਬੰਦ ਕਰ ਲਏ ਆ, ਕੁਛ ਕੁ ਬਾਈ ਹੁਣੀ ਪਾਲੀ ਜਾਂਦੇ ਆ, ਆਹ ਛੋਟੇ ਆ। ਤੇ ਤੁਹਾਨੂੰ ਡੱਬੇ ਕਬੂਤਰ ਵਿਖਾਉਣੇ ਆ, ਦੇਖੋ। ਇਹ ਕਿਹੜਿਆਂ ਚੋਂ ਆ?
ਇਹ ਵੀ ਬਾਈ ਕਰਨਵੀਰ ਵਾਲਿਆਂ ਦੀ ਆ। ਇਹ ਜਿਹੜਾ ਭੁੱਚੋ ਉੱਡਿਆ ਸੀ 2019 ਚ ਬਾਹਲੀ ਲੋਚ ਕਬੂਤਰ, ਇਹ ਉਹਦੀ ਆ ਬਾਈ ਇਹ।
ਠੀਕ ਆ। ਅੱਛਾ, ਉਹਦੀ ਸਿੱਧੀ ਆ।
ਡਾਇਰੈਕਟ ਆ ਜਮਾਂ।
ਇਹਦੇ ਪੰਜੇ ਪੁੰਜੇ ਵਿਖਾਈ। ਇਹ ਜਮਾ ਉਹਨਾਂ ਦੇ ਘਰੋਂ ਆਈ ਵੀ ਹੈ ਸਿੱਧੀ?
ਜਮਾਂ ਘਰੋਂ ਘਰੋਂ ਬਾਈ।
ਠੀਕ ਆ। ਇਹ ਡੱਬੇ ਆ ਬਈ ਜਿਹੜੇ ਉਸਤਾਦ ਕਾਕੇ ਲੈਜੈਂਡ ਪਲੇਅਰ ਆ ਜਿਹੜੇ, ਉਹਨਾਂ ਦੇ ਕਬੂਤਰਾਂ ਚੋਂ।
ਜਮਾਂ ਘਰੋਂ।
ਆਹ ਡੱਬੇ ਹੁੰਦੇ ਆ ਬਾਈ। ਇਹ ਚਿੱਟੇ ਮੋਢੇ ਵਿਖਾਈ ਇਹਦੇ। ਹਾਂ, ਚਿੱਟੇ ਮੋਢੇ ਜਿਹੜੀ ਪਿਓਰਟੀ ਦੀ ਨਿਸ਼ਾਨੀ ਜਿਵੇਂ ਕਹਿੰਦੇ ਹੁੰਦੇ ਸਾਰੇ।
ਇਹ ਆਪਣੇ ਘਰੇ ਹੀ ਮਿਲਣਗੇ, ਦੂਜਾ ਇੱਕ ਘਰ ਉਹਨਾਂ ਦਾ ਤੇ ਦੂਜਾ ਘਰ ਆਪਣਾ।
ਹਾਂ, ਇਹ ਜਮਾਂ ਪਿਓਰਟੀ ਦੀ ਨਿਸ਼ਾਨੀ ਇਹੀ ਹੁੰਦੀ ਹੈ ਨਾ ਇਹ?
ਹਾਂ।
ਇਹ ਵੀ ਉਹਨਾਂ 'ਚ ਹੀ ਆ?
ਇਹ ਵੀ ਉਹਨਾਂ 'ਚ ਹੀ।
ਇਹ ਇੱਕ ਬਲੱਡ ਹੀ ਆ ਕਿ ਹੋਰ ਹੋਰ ਆ ਬਈ, ਇਹ ਅੱਡ ਅੱਡ ਆ?
ਨਹੀਂ, ਅੱਡ ਅੱਡ ਆ। ਇਹ ਹੋਰ ਕਬੂਤਰਾਂ।
ਜਿਹੜੀ ਪਹਿਲਾਂ ਵਾਲੀ ਸੀਗੀ ਉਹ ਕਿਹੜੇ ਬਲੱਡ 'ਚ?
ਉਹ ਵੀ ਬਾਹਲੀ ਪਿਓਰ, ਇਹ ਵੀ ਬਾਹਲੀ ਪਿਓਰ ਆ, ਇਹ ਥੋੜੀ ਗਾਂਹ ਕੀਤੀ ਹੋਈ ਆ।
ਠੀਕ ਆ। ਇਹ ਤੇ ਬਾਈ ਜਿਹੜੀ ਮੇਨ ਨਿਸ਼ਾਨੀ ਕਾਕੇ ਗਾਣਿਆਂ ਦੀ, ਥੱਲਿਓਂ ਆ ਚਿੱਟੇ ਤੇ ਉੱਡਦੇ, ਮਤਲਬ ਕੱਲਾ ਢਿੱਡ ਹੀ ਦਿਖਾਉਂਦੇ ਹੁੰਦੇ ਤੇ ਪੂਛ ਹਨਾ, ਤੇ ਜਿਹੜੇ ਇੱਕ ਚਿੱਟੇ ਮੋਢੇ ਹੁੰਦੇ ਇਹਨਾਂ ਦੀ ਆ ਪਿਓਰ ਨਿਸ਼ਾਨੀ ਹੁੰਦੀ ਆ। ਇਹ ਜਮਾਂ ਪਿਓਰ ਆ। ਦੇਖ ਲਓ, ਗਿੱਠ ਤੋਂ ਗਿੱਠ ਜਿੱਡੇ ਜਿੱਡੇ ਆ ਬਾਈ, ਬਾਹਲੀਆਂ ਚੰਗੀਆਂ ਕਬੂਤਰੀਆਂ ਯਾਰ। ਉਹ ਤੁਹਾਨੂੰ ਛੱਡ ਕੇ ਵਿਖਾ ਦਿੰਦੇ ਆ। ਆਹ ਡੱਬਿਆਂ ਦੀ ਚਰਚਾ ਜੀ ਫੁੱਲ, ਕਾਕੇ ਵਾਲੇ, ਕਾਕੇ ਵਾਲੇ ਆਹ ਡੱਬੇ ਕਰਾਉਂਦੇ ਆ। ਬਹੁਤ ਧੰਨਵਾਦ ਬਈ ਕੰਵਰਪਾਲ, ਜਿਹਨੇ ਆਪਾਂ ਨੂੰ ਕਬੂਤਰ ਦਿਖਾਏ। ਪੰਜੇ ਪੁੰਜੇ ਹੋਏ। ਇਹ ਹੈ ਕਿਹੜਿਆਂ ਚੋਂ ਵੈਸੇ?
ਇਹ ਬਾਈ ਕਰਨਵੀਰ ਕੇ ਵਾਲੇ ਕਬੂਤਰਾਂ ਦੀ ਮੈਸ ਆ ਇਹ, ਪੁੰਨੂ ਵਾਲਿਆਂ ਦੀ।
ਅੱਛਾ, ਪੁੰਨੂ ਵਾਲਿਆਂ ਚੋਂ, ਠੀਕ ਆ। ਉਹ ਬਾਈ ਉਧਰੋਂ ਆਈ ਵੀ ਆ ਨਵੇਂ ਕਿਲ੍ਹੋਂ?
ਨਹੀਂ, ਇਹ ਤਾਂ ਆਪਣੇ ਘਰ ਦੀ ਆ।
ਠੀਕ ਆ।
ਇਹ ਭੰਬੇ ਲੰਡੇ ਜਿੱਤੀ ਸੀ।
ਅੱਛਾ, ਭੰਬੇ ਲੰਡੇ ਜਿੱਤੀ ਸੀ ਤੇ ਐਤਕੀ ਜਿਹੜਾ ਇਹਦਾ ਉਹ ਵੀ ਭੰਬੇ ਲੰਡੇ।
ਐਤਕੀ ਜਿਹੜਾ ਉੱਡੇ ਉਹ ਇਹਦਾ ਪੁੱਤ ਸੀਗਾ।
ਠੀਕ ਹੈ। ਇਹ ਕਬੂਤਰ ਕਿਹੜਾ?
ਇਹ ਬਾਈ ਕੇ ਘਰੋਂ ਹੀ ਆਇਆ, ਦੀਪ ਸਿੰਘ ਵਾਲੇ ਉੱਡਿਆ ਸੀ 2022 ਚ, ਸ਼ਾਇਦ 2021 ਚ।
ਠੀਕ।
ਇਹ ਦੋ ਤਿੰਨ ਬਾਈਆਂ ਜਿੱਤਿਆ ਹੋਇਆ ਕਬੂਤਰ ਆ, ਦੀਪ ਸਿੰਘ ਵਾਲੇ ਵੀ ਇਕੱਲਾ ਹੀ ਉੱਡਿਆ ਸੀ ਇਹ। ਇਹ ਬਾਈ ਕਰਨਵੀਰ ਕੇ ਘਰੋਂ ਆ।
ਇਹ ਠੱਲ ਠੁੱਲ ਉਹਨਾਂ ਦੀ ਵੀ ਪਾਈ ਵੀ ਬਾਈ ਕੀ ਕਿ
ਹਾਂ, ਨਹੀਂ ਨਹੀਂ, ਉਹਨਾਂ ਦੀ, ਉਹਨਾਂ ਦੀ। ਐਤਕੀ ਆਇਆ ਤਾਂ ਯਾਰ। ਅੱਛਾ। ਉਹ ਬਈ 101% ਪਿਓਰ ਆ। ਇਹ ਜਿਹੜੀ ਬਾਈ ਨੇ ਉੱਥੇ ਕਬਰ ਵੱਛੀ ਨਹੀਂ ਉੱਡੀ ਸੀ, ਮੋਟਰਸਾਈਕਲ ਜਿੱਤੀ ਸੀ, ਉਹ ਲੈਣ ਦੀ ਆ। 101% ਆ ਜਮਾਂ ਬਈ ਇਹ।
ਪੰਜੇ ਪੁੰਜੇ ਵੀ ਬਈ ਇਹਦੇ?
ਇਹਦੇ ਬਾਕੀ ਕਬੂਤਰਾਂ ਨਾਲ ਉਲਟ ਨਿਸ਼ਾਨੀ ਇਹਨਾਂ ਦੇ, ਕੋਈ ਫਰ ਫੁਰ, ਫਰ ਹੀ ਥੋੜੇ ਚੰਗੇ ਹੁੰਦੇ ਆ।
ਫਰਾਂ ਦੀ ਕੀ ਨਿਸ਼ਾਨੀ ਹੈ ਬਈ ਇਹਨਾਂ ਦੀ?
ਚੌੜੇ ਹੁੰਦੇ ਨੇ ਫਰ।
ਠੀਕ ਆ, ਹਾਂ, ਫਰ ਚੌੜੇ ਆ ਹਨਾ।
ਕਬੂਤਰਾਂ ਦੇ ਇਦੋਂ ਵੀ ਵੱਧ।
ਇੱਕ ਆ ਜਿਹੜੇ ਗਲ ਤੇ ਟੁੱਚ ਜੇ ਰੱਖਦੇ, ਇਹ ਵੀ ਹਨਾ ਜਮਾਂ।
ਇਹ ਤਾਂ ਆਮ ਹੀ ਕਬੂਤਰ ਕੱਢਦੇ ਨੇ, ਅੱਖ ਵਾਲੀ ਸੁਨੱਖੀ ਆ ਨਾ।
ਹਾਂ, ਕੱਦ ਵੀ ਛੋਟਾ ਜਿਹਾ ਜਮਾਂ।
ਛੋਟੇ, ਹਾਂ, ਛਾਂਟਵੇਂ ਸਰੀਰ ਦੀ ਆ, ਲੋ ਵਾਲੇ ਕਬੂਤਰ ਨੇ।
ਜਮਾਂ, ਹਾਂ, ਬਹੁਤ ਚੰਗਾ।
ਇਹ ਵੀ ਬਾਈ ਬਾਈ ਕੇ ਘਰ ਦੀ ਆ, ਕਰਨਵੀਰ ਕੇ।
ਠੀਕ ਆ ਜੀ।
ਤੇ ਇਹਦਾ ਭਰਾ ਐਤਕੀ ਗੁੜੀ ਉੱਡਿਆ ਸੀ।
ਠੀਕ ਆ ਬਾਈ।
ਦੂਜੇ ਨੰਬਰ ਤੇ ਆਈ, ਮੋਟਰਸਾਈਕਲ ਤੇ ਉੱਡਿਆ ਸੀ।
ਦੂਜਾ ਮੋਟਰਸਾਈਕਲ ਹੀ ਸੀਗਾ?
ਪਹਿਲੇ ਨੂੰ ਮੋਟਰਸਾਈਕਲ, ਦੂਜੇ ਨੂੰ ਫਰਿੱਜ ਸੀ।
ਠੀਕ ਆ, ਦੂਜਾ ਨੰਬਰ ਬਣਾਇਆ ਸੀਗਾ।
ਦੂਜਾ ਨੰਬਰ ਬਣਾਇਆ, ਮੈਂ ਪੈਰਾਂ ਤੇ ਹਾਰ ਜਿੱਤ ਹੋਈ ਸੀ।
ਠੀਕ ਆ, ਬਹੁਤ ਚੰਗੀ ਕਬੂਤਰੀ ਆ ਬਈ ਯਾਰ। ਆ ਮੋਹਰ ਲੱਗੀ ਵੀ ਇਹਦੇ?
ਮੋਹਰ ਨਹੀਂ।
ਨਹੀਂ, ਊਂ ਰੰਗ ਠੀਕ ਆ।
ਰੰਗ ਲੱਗਾ।
ਇਹ ਆਪ ਛੱਡੀ ਆ ਕਦੇ ਕਿ ਨਹੀਂ?
ਇਹ ਆਪ ਵੀ ਸ਼ਾਇਦ ਉੱਡੀ ਆ ਬਾਈ ਬਾਜੀ ਇੱਕ।
ਠੀਕ ਆ। ਇਹ ਕਿਹੜੇ ਬਲੱਡ ਲਾਈਨ ਚੋਂ ਆ?
ਇਹਦੇ ਬਾਰੇ ਬਾਈ ਬਾਈ ਨੂੰ ਪਤਾ ਵਾ ਉਦਾਂ। ਇਹਦਾ ਇੱਕ ਪਾਸਾ ਤਾਂ ਪਿਓਰ ਹੀ ਆ।
ਠੀਕ ਆ।
ਪਿਓ ਤਾਂ ਇਹਦਾ ਮਾਂ ਮਿੱਸੀ ਸੀਗੀ।
ਬਹੁਤ ਚੰਗੀ ਕਬੂਤਰੀ ਆ। ਆਹ ਵਾਲੇ ਬੱਚੇ ਆ ਜੀ, ਇਹਨਾਂ ਨੂੰ ਬਾਈ ਹੁਣੀ ਹੱਥੀਂ ਪਾਲਦੇ ਆ, ਬਹੁਤ ਮਿਹਨਤੀ ਆ। ਤੇ ਬਾਕੀ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਆਪਾਂ ਨੈਕਸਟ ਪਾਰਟ ਦੇ ਵਿੱਚ ਹੋਰ ਵੱਡੇ ਕਬੂਤਰ ਦਿਖਾਵਾਂਗੇ ਇਹਨਾਂ ਦੇ। ਤੇ ਧੰਨਵਾਦ ਬਾਈ।